ਕੀ ਲੱਗਦਾ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਅੱਜ ਕੰਪੇਨ ਕਰੀ ਆ?
ਰਿਸਪੌਂਸ ਤਾਂ ਤੁਸੀਂ ਜੀ ਦੇਖ ਹੀ ਲਿਆ, ਬਹੁਤ ਵਧੀਆ ਰਿਸਪੌਂਸ ਹੈ। ਜਿਵੇਂ ਅਸੀਂ ਪਿੰਡਾਂ ਵਿੱਚ ਜਾ ਕੇ ਵੀ ਮੀਟਿੰਗਾਂ ਕਰਦੇ, ਸਾਡੀਆਂ ਵੱਡੀਆਂ ਰੈਲੀਆਂ, ਰੋਡ ਸ਼ੋਅ ਵੀ ਹੋ ਚੁੱਕੇ ਆ ਔਰ ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਔਰ ਲੋਕ ਜਿਹੜਾ ਮਾਣ ਸਤਿਕਾਰ ਪਿਆਰ ਦੇ ਰਹੇ ਆ ਔਰ ਹੌਸਲਾ ਦੇ ਰਹੇ ਆ, ਉਹਦੇ ਵਿੱਚ ਲੱਗਦਾ ਹੈ ਵੀ ਮੈਨੂੰ ਇਹ ਲੋਕ 1 ਜੂਨ ਨੂੰ ਵੱਡਾ ਫਤਵਾ ਦੇ ਕੇ ਲੋਕ ਸਭਾ 'ਚ ਭੇਜਣਗੇ।
ਕੀ ਲੱਗਦਾ, ਜਿਹੜੀ ਮਤਲਬ ਲੋਕ ਮਾਰੂ ਨੀਤੀਆਂ ਆਈਆਂ ਸੀ, ਜਿਹੜੇ ਪਿਛਲੀਆਂ ਸਰਕਾਰਾਂ ਵੱਲੋਂ ਬਣਾਏ ਗਏ ਆ, ਕੀ ਤੁਹਾਡੀ ਸਰਕਾਰ ਜੇ ਆਂਦੀ ਆ ਤਾਂ ਸੱਤਾ ਦੇ ਵਿੱਚ ਤਾਂ ਲੋਕਾਂ ਲਈ ਕੀ ਕੀਤਾ ਜਾਵੇ?
ਅਸੀਂ ਜੀ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਹੈ, ਇਹਨਾਂ ਨੂੰ ਪਹਿਲਾਂ ਅਸੀਂ ਇਹਨਾਂ ਦਾ ਮਸਲਾ ਉਠਾਵਾਂਗੇ ਉੱਥੇ ਕਿ ਸਾਡੇ ਕਿਸਾਨਾਂ ਵਾਸਤੇ ਬਹੁਤ ਹੀ ਮਾੜੀ ਨੀਤੀ ਅਪਣਾਈ ਗਈ ਹੈ ਔਰ ਸਾਡੇ ਕਿਸਾਨਾਂ ਨੂੰ, ਕਿਉਂਕਿ ਇਹ ਜਿਹੜਾ ਸਾਡਾ ਸੂਬਾ ਹੈ ਖੇਤੀ ਪ੍ਰਧਾਨ ਸੂਬਾ, ਅਗਰ ਸਾਡੇ ਕਿਸਾਨ ਇਸੇ ਤਰ੍ਹਾਂ ਹੀ ਸੜਕਾਂ ਤੇ ਰੁਲਦੇ ਰਹੇ ਤਾਂ ਸਾਡਾ ਜਿਹੜਾ ਦੇਸ਼ ਹੈ, ਸਾਡਾ ਪੰਜਾਬ, ਉਹ ਪਿੱਛੇ ਚਲਿਆ ਜਾਊਗਾ ਔਰ ਸਾਡੇ ਜਿਹੜੇ ਸਾਧਨ ਹੈ ਇਹ ਸਾਰੇ ਖਤਮ ਹੋ ਜਾਣਗੇ ਔਰ ਸਾਡਾ ਜਿਹੜਾ ਸਮਾਜ ਹੈ ਉਹ ਹੋਰ ਉਹਦੇ ਚ ਨਿਘਾਰ ਆ ਜਾਊਗਾ।
ਤੁਹਾਡੇ ਕਿਹੜੇ ਮੁੱਦੇ ਅਹਿਮ ਰਹਿਣਗੇ ਜਿਹੜੇ ਚੋਣ ਨੂੰ ਲੈ ਕੇ ਆ?
ਇਹ ਜੀ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਸ ਪਿੰਡ ਦਾ ਹੀ ਜਿਹੜਾ ਮੁੱਦਾ ਹੈ ਉਹ ਬਹੁਤ ਹੀ ਸੈਂਸਿਟਿਵ ਮੁੱਦਾ ਹੈ ਕਿ ਜਿਹੜਾ ਪੁਲ ਹੈ ਉਹਦੇ ਵਿੱਚ ਜਿਹੜੀਆਂ ਕਈ ਜਾਨਾਂ ਜਾ ਚੁੱਕੀਆਂ ਸੀ, ਉਹ ਸਭ ਤੋਂ ਪਹਿਲਾਂ ਉਹ ਲੋਕ ਸਭਾ 'ਚ ਉਠਾਵਾਂਗੇ। ਔਰ ਬਾਕੀ ਸਾਡਾ ਇੱਕ ਹੈਲਥ ਤੇ ਇਸ਼ੂ ਰਹੂਗਾ ਸਾਡਾ, ਕਿਉਂਕਿ ਜਿਹੜਾ ਮੈਡੀਕਲ ਕਾਲਜ ਹੈ ਫਰੀਦਕੋਟ ਵਿੱਚ, ਉਹਦੀ ਜਿਹੜੀ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਔਰ ਨਾ ਹੀ ਉੱਥੇ ਕੋਈ ਡਾਕਟਰ ਹੈ, ਕਿਉਂਕਿ ਉੱਥੇ ਸਾਡੇ ਗਰੀਬ ਪਰਿਵਾਰ ਜਾ ਕੇ ਇਲਾਜ ਕਰਾਉਂਦੇ ਆ। ਸੋ ਅਸੀਂ ਉਹ ਵਾਲਾ ਜਿਹੜਾ ਸਭ ਤੋਂ ਪਹਿਲਾਂ ਵਿਸ਼ੇਸ਼ ਤੌਰ ਤੇ ਅਸੀਂ ਉਹ ਮੈਡੀਕਲ ਦੀ ਹਾਲਤ ਨੂੰ ਸੁਧਾਰਾਂਗੇ। ਉੱਥੇ ਵਧੀਆ ਡਾਕਟਰਾਂ ਦੀ ਟੀਮ ਬਿਠਾਵਾਂਗੇ ਤਾਂ ਜੋ ਉੱਥੇ ਇੱਕ ਛੱਤ ਥੱਲੇ ਹੀ ਸਾਰਿਆਂ ਨੂੰ ਵਧੀਆ ਇਲਾਜ, ਟਰੀਟਮੈਂਟ ਮਿਲ ਸਕੇ।
ਕਿਤੇ ਵੱਖ-ਵੱਖ ਪਾਰਟੀਆਂ ਦਾ ਵਿਰੋਧ ਹੋ ਰਿਹਾ, ਕਿਤੇ ਤੁਹਾਡੇ ਨਾਲ ਤਾਂ ਨਹੀਂ ਇਹੋ ਜਿਹੀ ਨੌਬਤ ਵਰਤੀ?
ਨਾ ਜੀ ਨਾ, ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਮੇਰੇ ਪਰਿਵਾਰ ਨੂੰ, ਕਿਉਂਕਿ ਮੇਰਾ ਪੇਕਾ ਪਰਿਵਾਰ ਹੈ ਜਿਹੜਾ ਜੀ ਫਰੀਦਕੋਟ ਹੈ ਔਰ ਮੇਰਾ ਜਿਹੜਾ ਸਹੁਰਾ ਪਿੰਡ ਆ ਉਹ ਮੋਗਾ ਹੈ ਔਰ ਮੈਂ ਇਸ ਮੋਗੇ ਸ਼ਹਿਰ ਦੀ ਵਸਨੀਕ ਹਾਂ ਔਰ ਮੈਂ ਲੰਬੇ ਸਮੇਂ ਤੋਂ ਇਸ ਮੋਗੇ ਜ਼ਿਲ੍ਹੇ ਦੀ ਸੇਵਾ ਕਰ ਰਹੀ ਹਾਂ ਔਰ ਨਿਹਾਲ ਸਿੰਘ ਵਾਲਾ ਹਲਕਾ ਸਾਡੀ ਕਰਮ ਭੂਮੀ ਹੈ ਔਰ ਮੇਰੇ ਨਾਲ ਸਾਰੇ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਜਿਹੜਾ ਇਹ ਪਿਆਰ ਮੈਨੂੰ ਦੇ ਰਹੇ ਆ ਸਾਰੇ ਸਾਡੇ ਫਰੀਦਕੋਟ ਹਲਕੇ ਦੇ ਲੋਕ, ਇਸੇ ਤਰ੍ਹਾਂ ਹੀ 1 ਤਰੀਕ ਤੱਕ ਬਣਿਆ ਰਵੇ ਔਰ ਮੈਂ ਇਸ ਲੋਕ ਸਭਾ ਹਲਕੇ ਦੀ ਵਧੀਆ ਸੇਵਾ ਕਰ ਸਕਾਂ।
ਇੱਕ ਲਾਸਟ ਸਵਾਲ ਹੈ ਜੀ ਕਿ ਮੰਨ ਲਾ ਕੈਂਡੀਡੇਟ ਜਿੱਤ ਕੇ ਚਲੇ ਜਾਂਦੇ ਆ ਤਾਂ ਲੋਕਾਂ ਦਾ ਕਹਿਣਾ ਵੀ ਜਿਹੜੇ ਕੈਂਡੀਡੇਟ ਜਿਤਾ ਕੇ ਦਿੱਤੇ ਜਾਂਦੇ ਤੇ ਬਾਅਦ ਚੋਂ ਸਾਡੀ ਸਾਰ ਨਹੀਂ ਲੈ ਰਹੇ।
ਦੇਖੋ ਜੀ, ਮੈਂ ਤਾਂ ਸਾਰਿਆਂ ਨੂੰ ਮੇਰਾ ਘਰ ਵੀ ਪਤਾ ਔਰ ਜਿਹੜਾ ਲੋਕ ਸਭਾ ਹਲਕਾ ਹੈ, ਇੱਕ ਇੱਕ ਘਰ 'ਚ ਮੈਂ ਜਾ ਗਈ ਹੋਈ ਆ ਔਰ ਮੈਨੂੰ ਜਾਣਦੇ ਵੀ ਆ ਸਾਰੇ ਲੋਕ, ਬਾਈ ਫੇਸ ਵੀ ਜਾਣਦੇ ਆ, ਮੇਰਾ ਘਰ ਵੀ ਜਾਣਦੇ ਆ। ਮੈਂ ਇਹਨਾਂ ਨੂੰ ਇਹੋ ਜਿਹੀ ਸ਼ਿਕਾਇਤ ਦਾ ਮੌਕਾ ਕਦੇ ਨਹੀਂ ਦਊਂਗੀ।
Thank you ਜੀ।
ਨਹੀਂ ਲਾਉਣਾ ਸੀ। ਸਾਡੇ ਤਾਂ 2 ਸਾਲਾਂ 'ਚ ਸਭ ਤੋਂ ਵੱਧ 2 ਸਾਲਾਂ ਵਿੱਚ ਸਾਡੇ ਨੌਜਵਾਨ ਬੱਚੇ ਬਾਹਰ ਗਏ ਆ, ਜਿਨ੍ਹਾਂ ਨੂੰ ਕਿ ਮਾਂ ਪਿਓ ਨੇ ਮਜਬੂਰੀ ਵੱਸ ਹੋ ਕੇ ਉਹਨਾਂ ਨੂੰ ਆਪਣੀਆਂ ਪੈਲੀਆਂ ਗਹਿਣੇ ਰੱਖ ਕੇ, ਵੇਚ ਕੇ ਬੱਚਿਆਂ ਨੂੰ, ਨੌਜਵਾਨਾਂ ਨੂੰ ਬਾਹਰ ਭੇਜਤਾ। ਉੱਥੇ ਵੀ ਸਾਡੇ ਬੱਚੇ ਮਿਹਨਤ ਮਜ਼ਦੂਰੀ ਕਰਕੇ ਫਿਰ ਵੀ ਬਚ ਰਹੇ ਆ। ਪਰ ਮੈਂ ਚਾਹੁੰਦੀ ਆ ਕਿ ਸਾਡੀ ਜਿਹੜੀ ਨੌਜਵਾਨੀ ਹੈ ਇਸੇ ਦੇਸ਼ 'ਚ ਹੀ ਵਸੇ, ਉਹਨਾਂ ਦੀ ਉਮਰ ਪਰਮਾਤਮਾ ਲੰਬੀ ਕਰੇ। ਕੋਈ ਇਹੋ ਜਿਹੀ ਚੀਜ਼ ਪਰਮਾਤਮਾ ਸਾਨੂੰ ਸੇਵਾ ਦਾ ਮੌਕਾ ਦੇਵੇ, ਅਸੀਂ ਲੈ ਕੇ ਆਈਏ ਆਪਣੇ ਲੋਕ ਸਭਾ ਹਲਕੇ ਵਾਸਤੇ। ਵਿਸ਼ੇਸ਼ ਤੌਰ ਤੇ ਜਿਹੜਾ ਸਾਡਾ ਹਲਕਾ ਕਰਮ ਭੂਮੀ ਹੈ ਸਾਡੀ ਨਿਹਾਲ ਸਿੰਘ ਵਾਲਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣੀ ਹੈ ਕਿ ਅਸੀਂ ਆਪਣੇ ਹਲਕੇ ਨੂੰ ਗੀਤ ਸੁਣਾਉਂਦਾ, ਉਹਨੇ ਕਦੇ ਕਿਸੇ ਦਾ ਦੁੱਖ ਦਰਦ ਕਿਹਾ ਵੀ ਆਹ ਦੁੱਖ ਹੈ ਸਾਡੇ ਪੰਜਾਬ ਦੇ ਸੂਬੇ ਨੂੰ, ਸਾਡੀਆਂ ਬੀਬੀਆਂ ਨੂੰ ਆਹ ਦੁੱਖ ਹੈ, ਜਾਂ ਸਾਡੇ ਬਜ਼ੁਰਗਾਂ ਨੂੰ ਪੈਨਸ਼ਨਾਂ ਬੰਦ ਕਰਤੀਆਂ, ਜਿਹੜੇ ਕਿ ਆਪਣੇ ਬੱਚਿਆਂ ਦੇ ਸਿਰ ਤੇ ਆਸ਼ੀਰਵਾਦ ਦਾ ਹੱਥ ਰੱਖਦੇ ਸੀਗੇ। ਜਿਹੜਾ ਆਹ ਸਗਨ ਸਕੀਮ ਹੈ, ਉਹ ਬਿਲਕੁਲ ਹੀ ਨਹੀਂ ਦਿੱਤੀ। ਆਟਾ ਦਾਲ ਤੁਸੀਂ ਆਹ ਲਿਫਾਫੇ ਦੇਖ ਹੀ ਲਏ ਆ, ਉਹ ਸਿਰਫ ਲਿਫਾਫੇ ਹੀ ਆ, ਉਹਨਾਂ ਵਿੱਚ ਕੁਛ ਨਹੀਂ। ਉਹ ਜਿਹੜਾ ਆਟਾ ਅਸੀਂ ਪਸ਼ੂਆਂ ਨੂੰ ਵੀ ਨਹੀਂ ਪਾ ਸਕਦੇ ਕਿ ਸਾਡੇ ਪਸ਼ੂ ਵੀ ਬਿਮਾਰ ਹੋ ਜਾਣਗੇ। ਇੰਨਾ ਮਾੜਾ ਅਨਾਜ ਆ ਰਿਹਾ, ਇੰਨਾ ਮਾੜਾ ਆਟਾ, ਉਹ ਵੀ 3 ਕਿਲੋ ਕਿ 4 ਕਿਲੋ, ਸਿਰਫ ਫੋਟੋ ਹੀ ਆ। ਉਹ ਲਿਫਾਫਾ ਅਸੀਂ ਧੋ ਕੇ ਦੁਬਾਰਾ ਮੋਗੇ ਜਦੋਂ ਜਾਂਦੇ ਆ ਸ਼ਾਪਿੰਗ ਕਰਨ ਤਾਂ ਅਸੀਂ ਉਹ ਵਰਤ ਸਕਦੇ ਹਾਂ। ਸਿਰਫ ਉਹਨਾਂ ਨੇ ਬੋਰਡ ਹੀ ਲਾਏ ਆ, 42,000 ਨੌਕਰੀਆਂ, ਅਸੀਂ ਨੌਕਰੀਆਂ ਦੇ ਦਾਂਗੇ। ਕਿਸੇ ਨੂੰ ਨੌਕਰੀ ਮਿਲੀ ਆ? ਕੋਈ ਹੱਥ ਖੜਾ ਕਰਕੇ ਕਹਿ ਦੇਵੇ ਵੀ ਸਾਨੂੰ ਨੌਕਰੀ ਦਿੱਤੀ ਹੈ ਜਾਂ ਸਾਡੇ ਕਿਸੇ ਪਰਿਵਾਰ ਦੇ ਜਾਂ ਰਿਸ਼ਤੇਦਾਰੀ ਚੋਂ ਬੱਚੇ ਨੂੰ ਮਿਲੀ ਹੈ। ਕਿਸੇ ਨੂੰ ਨਹੀਂ ਦਿੱਤੀ। ਸਿਰਫ ਉਹਨੇ ਸਿਰਫ ਜੁਮਲਾ ਛੱਡਿਆ ਸੀ ਕਿ ਸਾਡੇ ਅੰਗਰੇਜ਼ ਆਉਣਗੇ। ਅੰਗਰੇਜ਼ ਕੀ ਆਉਣੇ, ਸਾਡੇ ਤਾਂ ਬੱਚੇ ਚਲੇ ਗਏ। ਦੱਸੋ, ਜਦੋਂ ਬੱਚਾ ਟ੍ਰੇਨਿੰਗ ਕਰਕੇ ਆਊਗਾ ਹਥਿਆਰਾਂ ਦੀ, ਤਾਂ ਉਹ ਆਪਣੇ ਪਰਿਵਾਰ ਵਾਸਤੇ, ਜਦੋਂ ਆਪਾਂ ਨੌਕਰੀ 'ਚ ਜਾਂਦੇ ਆ ਤਾਂ ਸਾਨੂੰ ਐ ਹੁੰਦਾ ਬਈ ਅਸੀਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਾਂਗੇ, ਸਾਡਾ ਪਰਿਵਾਰ ਵਧੀਆ, ਇੱਕ ਸਮਾਜ ਦਾ ਵਧੀਆ ਅੰਗ ਬਣੂਗਾ ਤੇ ਸਾਡਾ ਬੱਚਾ ਉਹ ਦੇਸ਼ ਦੀ ਸੇਵਾ ਕਰੂਗਾ। ਅੱਜ ਉਹਨਾਂ ਨੇ ਕੀ ਕੀਤਾ ਮੋਦੀ ਨੇ? ਦੇਸ਼ ਦੀ ਸੇਵਾ ਕਰਨ ਦੀ ਬਜਾਏ ਦੇਸ਼ ਨੂੰ ਖਤਮ ਕਰਨ ਦੀ ਪਲੈਨਿੰਗ ਬਣਾਈ ਹੈ। ਉਹ ਬੱਚਾ ਜਦੋਂ ਹਥਿਆਰਾਂ ਦੀ ਸਿਖਲਾਈ ਲੈ ਕੇ ਘਰੇ ਆਊਗਾ ਤਾਂ ਜਦੋਂ ਉਹਨੂੰ ਕੋਈ ਰੋਟੀ ਰੋਜੀ ਦਾ ਸਾਧਨ ਨਹੀਂ ਦਿਸੂਗਾ, ਕੋਈ ਕਮਾਈ ਦਾ ਸਾਧਨ ਨਹੀਂ ਦਿਸੂਗਾ, ਤਾਂ ਉਹ ਗਲਤ ਰਸਤੇ ਤੇ ਚੱਲੂਗਾ ਬੱਚਾ। ਜਦੋਂ ਸਾਡੇ ਪੰਜਾਬ ਦਾ ਬੱਚਾ ਜਾਂ ਸਾਡੇ ਪਰਿਵਾਰ ਦਾ ਬੱਚਾ ਦੇਸ਼ ਦੀ ਸੇਵਾ ਕਰਕੇ ਵਾਪਸ ਆਉਂਦਾ ਸੀ ਤਾਂ ਉਹਦਾ ਢੋਲ ਨਗਾਰਿਆਂ ਨਾਲ ਸਵਾਗਤ ਕਰਦੇ ਸੀ ਅਸੀਂ ਪਿੰਡਾਂ ਵਾਲੇ। ਔਰ ਅੱਜ ਕੀ ਹੈ, ਉਹ ਬੱਚਾ ਦਰ ਦਰ ਭਟਕਦਾ ਫਿਰਦਾ, ਉਹਦਾ ਨਾਮ ਵੀ ਨਹੀਂ ਆਉਂਦਾ ਵੀ ਉਹ ਫੌਜ ਚੋਂ ਸਿਖਲਾਈ ਲੈ ਕੇ ਆਇਆ। ਉਹਨੇ ਸਕੀਮ ਹੀ ਇਹੋ ਜਿਹੀ ਬਣਾਤੀ ਕਿ ਬੱਚੇ ਨੂੰ ਖਤਮ ਕਰ ਦੋ। ਜਦੋਂ ਬੱਚਾ ਵਿਹਲਾ ਫਿਰੂਗਾ, ਉਹਦਾ ਦਿਮਾਗ
ਸ੍ਰੀ ਰਾਹੁਲ ਗਾਂਧੀ ਜਿੰਦਾਬਾਦ, ਅਮਰਜੀਤ ਕੌਰ ਸਾਹੋਕੇ ਜਿੰਦਾਬਾਦ, ਭੁਪਿੰਦਰ ਸਿੰਘ ਸਾਹੋਕੇ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਤੁਹਾਡੇ ਪਰਿਵਾਰ ਨੂੰ ਬੜਾ ਵਧੀਆ ਮੌਕਾ ਮਿਲਿਆ। ਇੱਕ ਔਰਤ ਹੋਣ ਦੇ ਨਾਤੇ ਮੈਂ ਸਭ ਦੁੱਖ ਦਰਦ ਸਮਝਦੀ ਹਾਂ। ਜਿਹੜੀਆਂ ਬੀਬੀਆਂ ਭੈਣਾਂ ਜਦੋਂ ਮੇਰੇ ਕੋਲ
ਹਾਂ, ਉਹ ਵੀ ਭੇਜਣਾ, ਭੇਜਦਾ। ਹਾਂਜੀ, ਚੇਅਰਮੈਨ ਸਾਹਿਬ।